ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, ਜੋਸ਼ੀ ਚੈਨਲ ਆਉਣ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਉਮੀਦ ਹੈ ਤੁਸੀਂ ਸਾਰੇ ਰਾਜੀ ਖੁਸ਼ੀ ਹੋਵੋਗੇ, ਅਸੀਂ ਵੀ ਟਣਾ ਟਣਾ। ਅਤੇ ਬਹੁਤ ਹੀ ਇੱਕ ਪਿਆਰਾ ਜਿਹਾ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੁੰਦੇ ਹਾਂ। ਅਤੇ ਜਿਹੜਾ ਮੈਂ ਨੁਕਤਾ ਪਾਉਂਗੀ ਉਹ ਕਮਰ ਦਰਦ ਤੋਂ ਮੁਕਤੀ ਪਾਓ। ਹੈਂ, ਕਾਪੀ ਪੈਨਸਲ ਲੈ ਕੇ ਬੈਠ ਜਿਓ। ਪਹਿਲਾਂ ਹੀ ਪਾਇਆ, ਫਿਰ ਮੈਂ ਰਿਪੀਟ ਕਰਦੀ ਰਹਿੰਦੀ ਹਾਂ, ਹੈ ਨਾ। ਅਤੇ ਅੱਜ ਇਹ ਪਾਉਂਗੀ ਆਪਦਾ ਗੀਤ ਤੋਂ ਤੁਰੰਤ ਬਾਅਦ। ਅਤੇ ਆ ਜਾਓ ਫਿਰ ਆਪਣੇ ਗੀਤ ਵੱਲ। ਇਹ ਗੀਤ ਨੂੰ ਚਾਹੇ ਢੋਲਕੀ 'ਤੇ ਗਾ ਲਓ, ਚਾਹੇ ਤੁਸੀਂ ਇਹਨੂੰ ਮਤਲਬ ਲੰਬੀ ਹੇਕ, ਕਿਉਂਕਿ ਤੁਸੀਂ ਲੰਬੀ ਹੇਕ ਸੁਣ ਕੇ ਰਾਜੀ ਜਿਹੜੇ, ਮੈਂ ਤਾਂ ਇਸ ਕਰਕੇ ਇਹਨੂੰ ਲੰਬੀ ਹੇਕ ਹੀ ਬਣਾਇਆ। ਅਤੇ ਇਹ ਗੀਤ ਤੁਸੀਂ ਪਹਿਲਾਂ ਨਹੀਂ ਸੁਣਿਆ ਹੋਣਾ, ਹੈ ਨਾ। ਅਤੇ ਅੱਜ ਫਿਰ ਸਾਡੇ ਕੋਲੇ ਸੁਣਿਓ। ਇਹਦੇ ਵਿੱਚ ਇੱਕ ਕੁੜੀ ਨਵੀਂ ਵਿਆਹੀ ਹੈਗੀ, ਹੈ ਨਾ। ਅਤੇ ਫਿਰ ਉਹਦੇ ਵਿੱਚ ਉਹਦੀਆਂ ਸਹੇਲੀਆਂ ਪੁੱਛਦੀਆਂ ਨੇ, ਤੇਰਾ ਘਰ ਵਾਲਾ ਕਿਹੋ ਜਿਹਾ, ਤੇਰੇ ਸਹੁਰੇ ਕਿਹੋ ਜਿਹੇ ਨੇ, ਤੇਰੀ ਸੱਸ ਕਿਹੋ ਜਿਹੀ ਹੈ। ਅਤੇ ਫਿਰ ਉਹ ਵਿਚਾਰੀ ਵਿੱਚੇ ਸਲਾਹ ਦਿੰਦੀ ਹੈ, ਵਿੱਚੇ ਕਹਿੰਦੀ ਮੇਰਾ ਤਾਂ ਚਿੱਤ ਘਬਰਾਉਂਦਾ, ਆਵਾਜ਼ਾਰ ਹੋਇਆ ਵਿਆ। ਅਤੇ ਇਹਦੇ ਵਿੱਚ ਹੁਣ ਤੁਸੀਂ ਗੀਤ ਹੀ ਸੁਣਿਓ, ਫਿਰ ਸੁਣੋ ਇਸ ਗੀਤ ਦੇ ਪਿਆਰੇ ਜਿਹੇ ਬੋਲ, ਅਤੇ ਗੀਤ ਅਖੀਰ ਤੱਕ ਸੁਣਿਓ, ਫਿਰ ਤੁਹਾਨੂੰ ਸਾਰੀ ਫੇਰ ਹੀ ਸਮਝ ਆਊਗੀ, ਹੈ ਨਾ। ਲਓ ਆ ਜਾਓ ਫਿਰ ਆਪਾਂ ਲਾਈਏ ਰੌਣਕਾਂ। ਦਿਲ ਤਾਂ ਹੋਇਆ ਬੇਕਰਾਰ ਤਾਰਾ ਰਾ, ਦਿਲ ਤਾਂ ਹੋਇਆ ਬੇਕਰਾਰ ਤਾਰਾ ਰਾ, ਦਿਲ ਤਾਂ ਹੋਇਆ ਬਾਜ਼ਾਰ ਸਈਓ। ਨਾਲ ਦੀਆਂ ਸਖੀਆਂ ਪੁੱਛਣ ਲੱਗੀਆਂ, ਨਾਲ ਦੀਆਂ ਸਖੀਆਂ ਪੁੱਛਣ ਲੱਗੀਆਂ, ਕਿਹੋ ਜਿਹੀ ਸੱਸ ਤੇਰੀ ਨੀ ਤਰਰਰ, ਕਿਹੋ ਜਿਹੀ ਸੱਸ ਤੇਰੀ ਨੀ ਤਰਰਰ, ਕਿਹੋ ਜਿਹੀ ਤੇਰੀ ਸੱਸ ਸਈਓ। ਮੰਜੇ ਤੇ ਬੈਠੀ ਨੀ ਹੁਕਮ ਚਲਾਵੇ, ਮੰਜੇ ਤੇ ਬੈਠੀ ਨੀ ਹੁਕਮ ਚਲਾਵੇ, ਤਾਨੇ ਤਾਂ ਮਾਰੇ ਹਜ਼ਾਰ ਤਰ ਤਾਨੇ ਤਾਂ ਮਾਰੇ ਹਜ਼ਾਰ ਤਰ, ਤਾਨੇ ਤਾਂ ਮਾਰੇ ਹਜ਼ਾਰ ਸਹੀ। ਦਿਲ ਤਾਂ ਹੋਇਆ ਬੇਕਰਾਰ ਤਰ, ਦਿਲ ਤਾਂ ਹੋਇਆ ਬੇਕਰਾਰ ਤਰ, ਦਿਲ ਤਾਂ ਹੋਇਆ ਯਾਰ ਸਹੀ। ਨਾਲ ਦੀਆਂ ਸਖੀਆਂ ਪੁੱਛਣ ਲੱਗੀਆਂ, ਨਾਲ ਦੀਆਂ ਸਖੀਆਂ ਪੁੱਛਣ ਲੱਗੀਆਂ, ਕਿਹੋ ਜਿਹਾ ਤੇਰਾ ਘਰ ਬਾਰ ਤਰ, ਕਿਹੋ ਜਿਹਾ ਤੇਰਾ ਘਰ ਬਾਰ ਤਰ, ਕਿਹੋ ਜਿਹਾ ਤੇਰਾ ਘਰ ਬਾਰ ਸਹੀ। ਫਿਰ ਵਿਚਾਰੀ ਉਹ ਘਰ ਸਰਾਹੁਣ ਲੱਗ ਗਈ, ਕਹਿੰਦੀ ਬਹੁਤ ਵਧੀਆ ਘਰ ਹੈ। ਤੇ ਕੀ ਕਹਿੰਦੀ ਹੈ ਫਿਰ? ਅੱਠ ਨੇ ਕਮਰੇ ਤੇ ਦਸ ਦਰਵਾਜ਼ੇ, ਅੱਠ ਨੇ ਕਮਰੇ ਤੇ ਦਸ ਦਰਵਾਜ਼ੇ, ਖਿੜਕੀ ਹੈ ਡੇਢ ਹਜ਼ਾਰ ਤਰ, ਖਿੜਕੀ ਹੈ ਡੇਢ ਹਜ਼ਾਰ ਸਹੀ। ਦਿਲ ਤਾਂ ਹੋਇਆ ਬੇਕਰਾਰ ਤਰ, ਦਿਲ ਤਾਂ ਹੋਇਆ ਆਵਾਜ਼ਾਰ ਸਹੀ। ਨਾਲ ਦੀਆਂ ਸਖੀਆਂ ਪੁੱਛਣ ਲੱਗੀਆਂ, ਕਹਿੰਦੀਆਂ ਐਡਾ ਵੱਡਾ ਘਰ ਹੈ, ਫਿਰ ਪਰਿਵਾਰ ਕਿੰਨਾ ਕੁ ਹੈ, ਹੈ ਨਾ। ਨਾਲ ਦੀਆਂ ਸਖੀਆਂ ਪੁੱਛਣ ਲੱਗੀਆਂ, ਕਿੱਡਾ ਕੁ ਹੈ ਪਰ, ਕਿੱਡਾ ਕੁ ਹੈ ਪਰਿਵਾਰ ਤਰਰਰ, ਕਿੱਡਾ ਕੁ ਹੈ ਪਰਿਵਾਰ ਸਈਆ। ਅੱਠ ਜਠਾਣੀ ਤੇ ਦਸ ਦਰਾਣੀ, ਅੱਠ ਜਠਾਣੀ ਤੇ ਦਸ ਦਰਾਣੀ, ਬੱਚਿਆਂ ਦੀ ਬੜੀ ਭਰਮਾਰ ਸਈਆ। ਦਿਲ ਤਾਂ ਹੋਇਆ ਬੇਕਰਾਰ ਤਰਰਰ, ਦਿਲ ਤਾਂ ਹੋਇਆ ਬਾਜ਼ਾਰ ਸਈਆ। ਨਾਲ ਦੀਆਂ ਸਖੀਆਂ ਪੁੱਛਣ ਲੱਗੀਆਂ, ਕਿਹੋ ਜਿਹਾ ਤੇਰਾ ਸੁਹਾਗ ਤਰਰਰ, ਕਿਹੋ ਜਿਹਾ ਤੇਰਾ ਘਰ ਵਾਲਾ ਸਈਆ। ਥੋੜਾ ਥੋੜਾ ਗੋਰਾ ਤੇ ਥੋੜਾ ਥੋੜਾ ਕਾਲਾ, ਥੋੜਾ ਥੋੜਾ ਗੋਰਾ ਤੇ ਥੋੜਾ ਥੋੜਾ ਕਾਲਾ, ਨਖਰੇ ਤਾਂ ਕਰੇ ਨੀ ਹਜ਼ਾਰ ਦਿਲ ਦਿਲ ਤਾਂ ਹੋਇਆ ਬਾਜ਼ਾਰ ਤਰਰਰ, ਦਿਲ ਤਾਂ ਹੋਇਆ ਬੇਕਰਾਰ ਸਈਆ। ਕੁੜੀਆਂ ਨੇ ਫਿਰ ਕੁਛ ਨਹੀਂ ਛੱਡਿਆ ਪੁੱਛਣਾ। ਕਹਿੰਦੀਆਂ, ਨਾਲ ਦੀਆਂ ਸਖੀਆਂ ਪੁੱਛਣ ਲੱਗੀਆਂ, ਨਾਲ ਦੀਆਂ ਸਖੀਆਂ ਪੁੱਛਣ ਲੱਗੀਆਂ, ਕਿਹੋ ਜਿਹਾ ਤੁਹਾਡਾ ਕਾਰੋਬਾਰ ਤਰਰਰ, ਕਿਹੋ ਜਿਹਾ ਤੁਹਾਡਾ ਕਾਰੋਬਾਰ ਸਈਆ।
ਫਿਰ ਉਹ ਕਹਿੰਦੀ, ਸੱਸ ਤਾਂ ਮੇਰੀ ਯੂਟਿਊਬ ਤੇ ਵੀਡੀਓ ਬਣਾਵੇ, ਮੈਥੋਂ ਵੀ ਗੀਤ ਉਹ ਨਾਲੇ ਗਵਾਵੇ, ਮੈਥੋਂ ਵੀ ਗੀਤ ਉਹ ਨਾਲੇ ਗਵਾਵੇ, ਸਭ ਸਕਰਾਈ ਲੱਖ ਚਾਰ ਤਰ ਰਾ, ਸਭ ਸਕਰਾਈ ਲੱਖ ਚਾਰ ਸਹੀ। ਭੈਣੋ ਮੇਰੀ ਓ ਤੁਸੀਂ ਝੂਠ ਨਾ ਜਾਣਿਓ, ਭੈਣੋ ਮੇਰੀ ਓ ਤੁਸੀਂ ਝੂਠ ਨਾ ਜਾਣਿਓ, ਗੀਤਾਂ ਨੇ ਧੂਮ ਮਚਾਈ ਸੰਸਾਰ ਤਰ, ਸਾਡੇ ਗੀਤਾਂ ਨੇ ਧੂਮ ਮਚਾਈ ਸੰਸਾਰ ਸਹੀ। ਲਓ ਜੀ, ਗੀਤ ਹੋਇਆ ਪੂਰਾ। ਕਹਿੰਦੀ ਸਾਡੇ ਗੀਤਾਂ ਨੇ ਸੰਸਾਰ 'ਚ ਕੈਨੇਡਾ, ਕੈਲੀਫੋਰਨੀਆ, ਅਮਰੀਕਾ, ਆਸਟ੍ਰੇਲੀਆ ਸਾਰੇ ਲੋਕ ਸਾਡੇ ਗੀਤ ਸੁਣਦੇ ਨੇ, ਅਸੀਂ ਝੂਠ ਨਹੀਂ ਬੋਲਦੇ, ਹੈ ਨਾ? ਸਾਨੂੰ ਸਰਕਾਰ ਵੀ ਹਾਂ, ਦੇਖੋ ਸਾਰੇ ਦੇਖਦੇ ਨੇ ਅਤੇ ਬੜਾ ਸੋਹਣਾ ਗੀਤ ਲੱਗਿਆ, ਚਾਹੇ ਇਹਨੂੰ ਢੋਲਕੀ ਦਰਜ ਹੋਰ ਹੈ, ਪਰ ਉਹ ਮੈਂ ਲੰਬਾ ਬਣਾ ਕੇ ਦੱਸਿਆ ਤੁਹਾਨੂੰ।
ਪਤਾ ਕਰਕੇ ਦੇਖ ਲਓ ਸਾਰੇ।
ਅਤੇ ਕਦੇ ਫਿਰ ਜੇ ਤੁਸੀਂ ਕਹੋਗੇ ਤਾਂ ਮੈਂ ਢੋਲਕੀ 'ਤੇ ਵੀ ਸੁਣਾ ਦੂੰਗੀ। ਅਤੇ ਦੱਸਿਓ ਸਾਡਾ ਇਹ ਗੀਤ ਤੁਹਾਨੂੰ ਕਿਹੋ ਜਿਹਾ ਲੱਗਿਆ, ਹੈ ਨਾ? ਅਤੇ ਲਓ ਆ ਜਿਓ ਫਿਰ ਆਪਾਂ ਤੰਦਰੁਸਤੀ ਵੱਲ। ਤੰਦਰੁਸਤੀ ਵੱਲ ਮੈਂ ਤੁਹਾਨੂੰ ਦੱਸਿਆ ਸੀ ਵੀ ਕਮਰ ਦਰਦ ਤੋਂ, ਹੈ ਨਾ? ਅਤੇ ਕਹਿੰਦੇ ਸਰ੍ਹੋਂ ਦਾ ਤੇਲ ਲੈ ਲਓ, ਬਹੁਤ ਸੌਖਾ ਜਿਹਾ, ਪਹਿਲਾਂ ਹੀ ਪਾਇਆ ਹੋਇਆ। ਸਰ੍ਹੋਂ ਦਾ ਤੇਲ ਲਓ ਤੁਸੀਂ ਪੰਜਾਹ ਗ੍ਰਾਮ ਅਤੇ ਬਦਾਮਾਂ ਦਾ ਤੇਲ ਲਓ ਤੁਸੀਂ ਦੋ ਸੌ ਗ੍ਰਾਮ ਲੈ ਲਿਆ, ਦੋਹਾਂ ਨੂੰ ਮਿਲਾ ਲਓ ਅਤੇ ਮਿਲਾ ਕੇ ਬਸ ਉਹਨੂੰ ਫਿਰ ਜਿੱਥੇ ਤੁਹਾਡੇ ਦਰਦ ਹੈ ਕਮਰ 'ਤੇ, ਅਤੇ ਤੁਸੀਂ ਕਮਰ 'ਤੇ ਮਲੋ ਅਤੇ ਤਤਕਾਲ ਦਰਦ ਤੋਂ ਮੁਕਤੀ ਪਾਓ, ਹੈ ਨਾ? ਅਤੇ ਲਓ ਹੁਣ ਦਿਓ ਸਾਨੂੰ ਛੁੱਟੀਆਂ ਅਤੇ ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।